ਇੱਕ ਘੜਾ ਸਾਡਾ ਹੁਣ ਸੌ ਰੁਪਈਏ ਦਾ ਵਿਕਦਾ ਮਸਾਂ।
ਅੱਛਾ
ਹੁਣ ਉਹਦੇ ਖਰਚਾ ਦੇਖ ਲਓ ਤੁਸੀਂ, ਪੰਜ ਹਜ਼ਾਰ ਰੁਪਏ ਟਰਾਲੀ, ਚਾਰ ਹਜ਼ਾਰ ਰੁਪਏ ਟਰਾਲੀ ਮਿੱਟੀ ਦੀ ਆਉਂਦੀ ਹੈ। ਹੁਣ ਤੁਸੀਂ ਐਂ ਦੱਸੋ, ਪੰਜ ਸੌ ਛੇ ਸੌ ਰੁਪਏ ਦਿਹਾੜੀ ਦੇ ਜਾਂਦਾ ਬੰਦਾ, ਹੁਣ ਸਾਨੂੰ ਪੰਜ ਛੇ ਸੌ ਬਣਦਾ ਵੀ ਨਹੀਂ। ਅਜੇ ਕੰਮ ਚਲਾਇਆ, ਦੇਖੋ ਚੱਲੂਗਾ ਤਾਂ।
ਅੱਛਾ, ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ?
ਹਾਂ, ਇਹ ਸਾਲ ਕੁ ਹੋਇਆ ਬਸ ਮਸਾਂ। ਇਹ ਲਾਹਣ ਤੋਂ ਪਹਿਲੇ ਜਿੰਨੇ ਤੱਕ ਪੱਕਦਾ ਨਹੀਂ, ਇੰਨੇ ਤੱਕ ਇਹਦੇ ਕਈ ਵੇਲੇ ਹੱਥਾਂ ਵਿੱਚ ਦੀ ਲੰਘਦਾ। ਇਹ ਬੰਨੀ ਬਣਾਤੀ, ਸੁਕਾ ਦਾ, ਸਮਾਰ ਲਿਆ, ਧੁੱਪ 'ਚ ਰੱਖਦਾ, ਛਾਂ 'ਚ ਰੱਖਦਾ, ਤਿੜ ਜਾਂਦੇ ਨੇ। ਫਿਰ ਇਹ ਇਹਦਾ ਮਿਹਨਤ ਤਾਂ ਬਹੁਤ ਹੈ ਜੀ।
ਤੁਸੀਂ ਕਿਹਾ ਨਹੀਂ ਬੱਚਿਆਂ ਨੂੰ ਕਿ ਆਪਣਾ ਅ, ਪਿਤਾ ਪੁਰਖੀ ਕੰਮ ਆ ਇਹ, ਵੀ ਨਾ ਛੱਡੋ?
ਨਹੀਂ, ਕੰਮ ਤਾਂ ਉਹਨਾਂ ਨੇ ਸਿੱਖਿਆ ਹੈ ਸਾਰਾ, ਸਿਖਾ ਤਾ ਦੀ ਮੈਂ, ਪੜ੍ਹਾਏ ਵੀ ਨੇ, ਸਿਖਾਇਆ ਵੀ ਹੈ ਕੰਮ, ਵੀ ਕੰਮ ਸਿੱਖ ਲਓ, ਕਰੋ ਨਾ ਕਰੋ।
ਇਹ ਦੇਖੋ, ਇਹ ਬਿਲਕੁਲ ਤਿਆਰ ਕੀਤੀ ਹੋਈ ਆ। ਹਾਂ ਬਿਲਕੁਲ, ਇਹ ਇਹ ਚੀਕਣੀ ਮਿੱਟੀ, ਇਹ ਬਾਪੂ ਜੀ ਉਹੀ ਮਿੱਟੀ ਹੈ ਜਿਹਦੋਂ ਸਾਂਝੀ ਲਾ ਲੈਂਦੇ ਆ ਆਪਾਂ ਜਦੋਂ ਦੀਵਾਲੀ ਤੋਂ ਪਹਿਲਾਂ, ਲ- ਦੁਸਹਿਰੇ ਤੋਂ ਪਹਿਲਾਂ ਲਾਉਂਦੇ ਆ, ਹਨਾ?
ਇਹਦੇ ਚਾਰੇ ਪਾਸੇ ਸਮਝ ਮੋਰੀਆਂ ਛੱਡਦੇ ਹਾਂ, ਇੱਟਾਂ ਦੀ ਬਣਾ ਦਿੰਦੇ ਹਾਂ।
ਠੀਕ ਹੈ।
ਇਹਦੇ ਵਿੱਚ ਬਾਲਣ ਲਾ ਕੇ ਪਾ ਕੇ ਆ ਬੂ
ਵਿੱਚ ਬਾਲਣ ਲਾ ਕੇ ਫਿਰ ਉਹਦੇ ਤੁਸੀਂ ਕੱਚੇ ਭਾਂਡੇ ਰੱਖਦੇ ਹੋ?
ਭਾਂਡੇ ਭਾਂਡੇ ਰੱਖ ਦਿੰਦੇ ਹਾਂ ਜੀ ਸਾਰੇ ਤੇ ਉੱਪਰ ਤੱਕ ਚਿਣ ਦਿੰਦੇ ਹਾਂ।
ਹਾਂਜੀ।
ਛਿਣ ਕੇ, ਹਾਂ ਜੀ, ਉੱਚਾ ਹੋ ਜਾਂਦਾ ਜੀ।
ਅੱਛਾ, ਇੰਨਾ ਉੱਚਾ ਹੋ ਜਾਂਦਾ ਇਹ? ਠੀਕ ਹੈ,
ਫਿਰ ਇਹ ਤੋਂ ਬਾਅਦ ਇਹ ਲੱਕੜਾਂ ਹੁੰਦੀਆਂ ਨੇ ਸਾਡੇ ਲਵੇ, ਅੱਗ ਦੇ ਦਿੰਦੇ ਹਾਂ ਇਹਨੂੰ।
ਠੀਕ ਹੈ।
ਅੱਗ ਦੇ ਕੇ ਜਦੋਂ ਭਖ ਗਈ ਅੱਗ, ਫਿਰ ਅਸੀਂ ਲੱਕੜਾਂ ਨਾਲ ਝੋਕਦੇ ਹਾਂ ਜੀ।
ਹੂੰ
ਹਾਂ,
ਸੌ ਪਰਸੈਂਟ ਤੁਸੀਂ ਪਾਉਂਦੇ ਹੋ ਤਾਂ ਸੌ ਪਰਸੈਂਟ ਤਾਂ ਬਣ ਕੇ ਨਹੀਂ ਨਿਕਲਦਾ, ਉਹ ਚੋਂ ਕੁਝ ਟੁੱਟਦੇ ਨੇ,
ਕੁਛ ਪਰਸੈਂਟ ਟੁੱਟ ਜਾਂਦਾ ਜੀ, ਬੇਕਾਰ ਹੈ ਜੀ, ਡਿੱਕਰੇ ਬਣ ਜਾਂਦੇ ਨੇ
ਫਿਰ ਉਹ ਬੇਕਾਰ ਆ ਤੁਹਾਡੇ ਲਈ। ਇਹ ਤੁਹਾਡਾ ਨੁਕਸਾਨ ਹੋ ਗਿਆ ਫਿਰ ਇੱਕ ਵੱਡਾ।
ਸਾਰੇ।
ਜੇ ਇਹ ਨਾ ਹੁੰਦੇ ਤਾਂ ਇਹਨਾਂ ਨੂੰ ਵੀ ਤੁਸੀਂ ਅੱਗੇ ਤਿਆਰ ਕਰਕੇ ਵੇਚ ਸਕਦੇ ਸੀ।
ਪਿੰਡਾਂ 'ਚ ਤਾਂ ਕੋਈ ਬਣਾ ਨਹੀਂ ਰਿਹਾ ਜੀ, ਇਹਦਾ ਸ਼ਹਿਰਾਂ 'ਚ ਹੈ ਜੀ ਜਿਹੜਾ ਕੋਈ ਬਣਾਈ ਜਾਂਦਾ ਮਾੜਾ ਮੋਟਾ। ਹੋਰ ਕੰਮ ਤਾਂ ਹੈ ਨਹੀਂ ਸੀਗਾ ਇੰਨਾ। ਫਿਰ ਅਸੀਂ ਭਾਂਡਿਆਂ ਦਾ ਹੀ ਕੰਮ ਕਰਨ ਲੱਗ ਗਏ ਸੀ। ਪਹਿਲਾਂ ਵੀ ਪਿਤਾ ਜੀ ਕਰਦੇ ਸੀਗੇ ਨਾਲ, ਮੈਂ ਕਿਹਾ ਚੱਲ ਇਹਨਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, On Air ਦੇਖ ਰਹੇ ਹੋ ਤੇ ਇਸ ਵੇਲੇ ਤਸਵੀਰ ਤ- ਤ- ਤੁਸੀਂ ਜੋ ਦੇਖ ਰਹੇ ਹੋ ਮਿੱਟੀ ਦੇ ਭਾਂਡਿਆਂ ਦੀ ਹੈ। ਮਿੱਟੀ ਦੇ ਤੁਹਾਨੂੰ ਗਲਾਸ ਨਜ਼ਰ ਆ ਰਹੇ ਹੋਣਗੇ, ਬੋਤਲਾਂ, ਸੁਰਾਹੀਆਂ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਮੇਰੇ ਆਸ-ਪਾਸ ਵੀ ਇਸ ਪਾਸੇ ਦੇਖੀਏ ਤਾਂ ਇਸ ਪਾਸੇ ਵੀ ਕੁਝ ਕਲਾਕ੍ਰਿਤੀਆਂ ਨੇ ਤੇ ਹੇਠਾਂ ਅ, ਮਿੱਟੀ ਦੇ ਜਿਹੜੇ ਭਾਂਡੇ ਨੇ, ਗਲਾਸ ਨੇ, ਅ, ਚਾਹੇ ਹੋਰ ਝਾਵੇਂ ਨੇ, ਅ, ਇਹ ਤਮਾਮ ਉਹ ਚੀਜ਼ਾਂ ਨੇ ਅ, ਜਿਹੜੀਆਂ ਕਿ ਇੱਕ ਪਰਜਾਪਤ ਫੈਮਿਲੀ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜਾ ਕਿ ਅ, ਪੀੜ੍ਹੀ ਦਰ ਪੀੜ੍ਹੀ ਇਹ ਕੰਮ ਚੱਲਦਾ ਆ ਰਿਹਾ, ਜਿਨ੍ਹਾਂ ਨੂੰ ਅ, ਆਮ ਬੋਲਚਾਲ ਦੇ ਵਿੱਚ ਆਪਾਂ ਘੁਮਿਆਰ ਕਹਿ ਦਿੰਦੇ ਆ, ਕਿ ਜਿਹੜੇ ਮਿੱਟੀ ਦੇ ਭਰ- ਭਾਂਡੇ ਨੇ ਬਣਾਉਂਦੇ ਆਉਂਦੇ ਆਉਂਦੇ ਰਹਿੰਦੇ ਨੇ ਸਦੀਆਂ ਤੋਂ, ਜਾਂ ਪੀੜ੍ਹੀ ਦਰ ਪੀੜ੍ਹੀ ਇਹ ਜਿਹੜੀ ਕਲਾ ਆ ਮਿੱਟੀ ਦੇ ਭਾਂਡੇ ਬਣਾਉਣ ਵਾਲੀ, ਇਹ ਚੱਲਦੀ ਆਈ ਹੈ। ਤੇ ਪਰ ਇੱਕ ਅਫਸੋਸ ਦੀ ਗੱਲ ਇਹ ਆ ਕਿ ਹੁਣ ਆਧੁਨਿਕ ਜ਼ਮਾਨੇ ਦੇ ਵਿੱਚ ਇਹ ਜਿਹੜੀ ਕਲਾ ਹੁਣ ਅਗਲੀਆਂ ਪੀੜ੍ਹੀਆਂ ਅਪਣਾਉਣ ਤੋਂ ਕਤਰਾ ਚੁੱਕੀਆਂ ਨੇ। ਅੱਜ ਜੋ ਪਰਜਾਪਤ ਜੋ ਇਸ ਕੰਮ ਨੂੰ ਕਰ ਰਿਹਾ, ਅੱਜ ਜੋ ਬਜ਼ੁਰਗ ਹੈ, ਪਹਿਲਾਂ ਉਸ ਤੇ ਪਿਤਾ ਜੀ ਦੇ ਵੱਲੋਂ ਇਹ ਕੰਮ ਕੀਤਾ ਗਿਆ ਤੇ ਪਹਿਲਾਂ ਦਾਦੇ ਦੇ ਵੱਲੋਂ ਇਹ ਕੰਮ ਕੀਤਾ ਗਿਆ, ਪਰ ਅੱਜ ਉਸ ਬਜ਼ੁਰਗ ਦੇ ਜਿਹੜੇ ਪੁੱਤਰ ਨੇ ਉਹ ਇਸ ਆਪਣੇ ਜਿਹੜਾ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਕੰਮ ਹੈ ਉਸ ਤੋਂ ਉਲਟ ਜਾ ਰਹੇ ਨੇ, ਯਾਨੀ ਕਿ ਇਸ ਕੰਮ ਨੂੰ ਕਰਨਾ ਨਹੀਂ ਚਾਹੁੰਦੇ। ਆਖਿਰਕਾਰ ਸਮੱਸਿਆ ਕੀ ਹੈ ਕਿ ਮਿੱਟੀ ਦੇ ਭਾਂਡਿਆਂ ਦੀ ਉਨੀ ਕਦਰ ਨਹੀਂ ਰਹੀ, ਡਿਮਾਂਡ ਨਹੀਂ ਰਹੀ, ਜਾਂ ਕਿਹੜੀ ਸਮੱਸਿਆ, ਜਾਂ ਮਿੱਟੀ ਨੂੰ ਲੈ ਕੇ ਕੋਈ ਖਾਸ ਸਮੱਸਿਆ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਪਰਜਾਪਤ ਫੈਮਿਲੀ ਤੋਂ ਨੇ ਬਾਪੂ ਜੀ, ਉਹਨਾਂ ਦੇ ਨਾਲ ਤੁਹਾਡੀ ਅੱਜ ਗੱਲਬਾਤ ਕਰਾਉਨੇ ਆ। ਸੰਗਰੂਰ ਦੇ ਰਹਿਣ ਵਾਲੇ ਨੇ ਤੇ ਸੰਗਰੂਰ ਬਰਨਾਲਾ ਰੋਡ ਤੇ ਇਹਨਾਂ ਦੇ ਵੱਲੋਂ ਇਹਨਾਂ ਦੀ ਦੁਕਾਨ ਹੈ ਤੇ ਇੱਥੇ ਡਿਸਪਲੇ ਕੀਤਾ ਹੋਇਆ ਇਹਨਾਂ ਨੇ ਸਮਾਨ, ਜੇ ਲੋਕਾਂ ਨੂੰ ਚੰਗਾ ਲੱਗਦਾ ਤਾਂ ਲੋਕ ਰੁੱਕ ਕੇ ਲੈ ਜਾਂਦੇ ਨੇ। ਤੇ ਇਹਨਾਂ ਦੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ, ਕਿਸ ਤਰੀਕੇ ਦੀ ਰਹੀ ਹੈ ਤੇ ਕਿਉਂ ਅੱਗੇ ਜਿਹੜੀਆਂ ਅਗਲੀਆਂ ਪੀੜ੍ਹੀਆਂ ਨੇ ਉਹ ਇਸ ਕੰਮ ਤੋਂ ਕਤਰਾ ਰਹੀਆਂ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਜੀ?
ਮੇਰਾ ਨਾਂ ਗਣਪਤ ਰਾਏ ਹੈ ਜੀ। ਗਣਪਤ ਰਾਏ।
ਗਣਪਤ ਰਾਏ ਜੀ, ਸੰਗਰੂਰ ਦੇ ਰਹਿਣ ਵਾਲੇ ਹੋ ਤੇ ਇੱਥੇ ਤੁਸੀਂ ਸਪੈਸ਼ਲ ਇਹ ਦੁਕਾਨ ਤੁਸੀਂ ਲਾਈ ਹੈ?
ਹਾਂਜੀ ਹਾਂ ਜੀ, ਸੰਗਰੂਰ ਦੇ ਜੀ। ਹਾਂ ਜੀ, ਸਪੈਸ਼ਲ ਭਾਂਡਿਆਂ ਦੇ, ਕਿਉਂ ਸ਼ਹਿਰ 'ਚ ਤਾਂ ਕੰਮ ਚੱਲਦਾ ਨਹੀਂ, ਹੁਣ ਫਿਰ ਇੱਥੇ ਬਾਹਰ ਕਰਿਆ ਕੰਮ।
ਅੱਛਾ, ਸ਼ਹਿਰ 'ਚ ਖਰੀਦਦਾਰੀ ਹੈ ਨਹੀਂ?
ਇਹ ਖਰੀਦਦਾਰੀ ਵੀ ਘੱਟ ਆ ਅਤੇ ਫਿਰ ਇੱਕ ਹੁਣ ਤੰਗੀ ਆ ਗਈ, ਉਹ ਪੁਲ ਕਾਰਨ ਨਾ ਧੂੰਆਂ ਜਾਂ ਲੋਕਾਂ ਨੂੰ।
ਅੱਛਾ, ਜਿਹੜਾ ਪੁਲ ਬਣ ਗਿਆ ਵੀ ਬਾਈਪਾਸ ਦੀ ਨਿਕਲ ਜਾਂਦੇ ਲੋਕ,
ਹਾਂ, ਬਾਈਪਾਸ ਨਿਕਲ ਜਾਂਦੇ ਨੇ।
ਤੇ ਇੱਥੇ ਫਿਰ ਕੋਈ ਫਾਇਦਾ ਹੈਗਾ ਇੱਥੇ ਦਾ? ਕੋਈ ਰੁਕ ਜਾਂਦਾ ਲੋਕ?
ਹੁਣ ਅਜੇ ਕੰਮ ਚਲਾਇਆ, ਦੇਖੋ ਚੱਲੂਗਾ ਤਾਂ।
ਅੱਛਾ, ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ?
ਹਾਂ, ਅਜੇ ਸਾਲ ਕੁ ਹੋਇਆ ਬਸ ਮਸਾਂ ਕਦੇ ਆ ਜਾਂਦੇ।
ਤੇ ਸਾਲ 'ਚ ਸਾਲ 'ਚ ਕਿਵੇਂ ਕੁ ਲੱਗਦਾ ਕਿ ਕਿੰਨੀ ਕੁ
ਹਾਂ, ਨਹੀਂ, ਇਹ ਖਾਸ ਆਮਦਨ ਨਹੀਂ ਹੈ ਵੈਸੇ, ਐਂ ਵੀ ਆਪਦਾ ਕੰਮ ਚਲਾਉਣ ਜੋਗਾ ਹੈਗਾ ਵੀ ਕੰਮ ਕਰੇ।
ਕੋਈ ਦਿਨ 'ਚ ਇੱਕ ਅੱਧਾ ਗਾਹਕ ਰੁਕ ਜਾਂਦਾ ਆਉਂਦਾ ਆਉਂਦਾ?
ਹਾਂ, ਇੱਕ ਅੱਧਾ ਦਾ ਰੁਕ ਜਾਂਦਾ, ਕਦੇ ਰੁਕ ਜਾਂਦਾ, ਕਦੇ ਨਹੀਂ ਵੀ ਰੁਕਦਾ।
ਨਹੀਂ ਵੀ ਰੁਕਦਾ।
ਹਾਂ, ਹੂੰ
ਹੂੰ। ਅੱਛਾ ਬਾਪੂ ਜੀ, ਆਪਾਂ ਗੱਲ ਕਰਦੇ ਹਾਂ ਕਿ
ਮੱਸਿਆ ਨੂੰ ਲੱਗ ਜਾਂਦਾ ਮਾਲ ਜਦੋਂ ਮੱਸਿਆ ਹੁੰਦੀ ਹੈ ਨਾ ਮਸਤਾਂ।
ਤਿਉਹਾਰਾਂ ਵੇਲੇ ਲੱਗ ਜਾਂਦਾ ਹੈ ਨਾ?
ਨਹੀਂ, ਆ ਮੱਸਿਆ ਆਪਣੇ ਗੁਰਦੁਆਰੇ ਲੋਕ ਆਉਂਦੇ ਨੇ ਜਦੋਂ।
ਹਾਂ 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 ਹਾਂ, ਜਦੋਂ ਆਉਂਦੇ ਨੇ।
ਹਾਂ, ਜਦੋਂ ਇੱਕ ਦੋ ਚਾਰ ਸੌ ਰੁਪਈਆ ਦੀ
ਠੀਕ ਹੈ, ਮਤਲਬ ਮਹੀਨੇ ਦੀ ਮੱਸਿਆ ਨੂੰ ਥੋੜਾ ਜਿਹਾ ਰੁਜ਼ਗਾਰ ਵੱਧ ਜਾਂਦਾ ਹੈ ਨਾ।
ਵੱਧ ਜਾਂਦਾ ਉਦੋਂ।
ਤੇ ਜੇ ਆਪਾਂ ਗੱਲ ਕਰੀਏ ਗਣਪਤ ਰਾਏ ਜੀ, ਤੇ ਤੁਹਾਡੀ ਉਮਰ ਹੁਣ ਕਿੰਨੀ ਹੈ ਇਸ ਵੇਲੇ?
ਮੇਰੀ ਛਿਆਹਠ ਸਾਲ ਦੀ ਉਮਰ ਹੈ ਜੀ।
ਤੇ ਛਿਆਹਠ ਸਾਲ ਦੀ ਤੁਹਾਡੀ ਉਮਰ ਹੈ, ਤੇ ਕਿੰਨੇ ਸਾਲਾਂ ਤੋਂ ਤੁਸੀਂ ਲੱਗ ਗਏ ਸੀ ਇੱਧਰ?
ਇਹ ਮੈਂ ਪੰਦਰਾਂ ਸੋਲਾਂ ਸਾਲ ਕੰਮ 'ਤੇ ਲੱਗ ਗਿਆ ਸੀ ਜੀ।
ਹਾਂ, ਤੇ ਪੜ੍ਹਾਈ ਵੱਲ ਨਹੀਂ ਗਏ?
ਪੜ੍ਹਾਈ ਕੀਤੀ ਤੀ ਅੱਠ ਪਾਸ ਕਰਕੇ ਫਿਰ ਇਹ ਕੰਮ 'ਚ ਲੱਗ ਗਏ ਤੀ ਜੀ।
ਤੇ ਤੁਹਾਡੇ ਫਿਰ ਪਿਤਾ ਜੀ ਨੇ ਤੁਹਾਨੂੰ ਜ਼ੋਰ ਦਿੱਤਾ ਜਾਂ ਤੁਸੀਂ ਤੁਹਾਨੂੰ ਆਪ ਹੀ ਸ਼ੌਂਕ ਹੋ ਗਿਆ ਇੱਧਰ?
ਇੱਧਰ ਆਪ ਹੀ ਹੋ ਗਿਆ, ਕਿਉਂ ਹੋਰ ਕੰਮ ਤਾਂ ਹੈ ਨਹੀਂ ਜਗਾ ਇੰਨਾ।
ਹਾਂ,
ਫਿਰ ਅਸੀਂ ਭਾਂਡਿਆਂ ਦਾ ਹੀ ਕੰਮ ਕਰਨ ਲੱਗ ਰਹੇ ਸੀ। ਪਹਿਲਾਂ ਵੀ ਪਿਤਾ ਜੀ ਕਰਦੇ ਸੀਗੇ ਨਾਲ, ਮੈਂ ਕਿਹਾ ਚੱਲ ਇਹਨਾਂ ਦੇ ਨਾਲ।
ਤੇ ਅੱਗੇ ਤੁਹਾਡੇ ਦਾਦਾ ਜੀ ਕਰਦੇ ਹੋਣੇ, ਪੜਦਾਦਾ ਜੀ ਵੀ ਇਹੀ ਕੰਮ ਕਰਦੇ,
ਦਾਦਾ ਵੀ ਕਰਦਾ ਤੇ ਪੜਦਾਦਾ ਵੀ ਕਰਦੇ ਸੀਗੇ।
ਪੀੜ੍ਹੀਆਂ ਤੋਂ ਇਹੀ ਕੰਮ ਚੱਲਦਾ।
ਹਾਂ, ਪੀੜ੍ਹੀਆਂ ਤੋਂ, ਅਤੇ ਬਾਪ ਵੀ ਇਹੀ ਕੰਮ ਕਰਦਾ ਸੀਗਾ।
ਤੇ ਹੁਣ ਫਿਰ ਕੀ ਚੱਕਰ ਹੈ ਕਿ ਤੁਹਾਡੇ ਬੱਚੇ ਕਿਉਂ ਛੱਡ ਗਏ?
ਜਵਾਕ ਛੱਡ ਕੇ ਮਿੱਟੀ ਗਾਰੇ ਤੋਂ ਡਰਦੇ, ਇੱਕ ਮਿੱਟੀ ਨਹੀਂ ਮਿਲਦੀ, ਇੱਕ ਬਾਲਣ ਨਹੀਂ ਮਿਲਦਾ।
ਹੂੰ
ਲੱਕੜ ਬਾਲਣ ਜੇ ਲੈਣ ਜਾਂਦੇ ਹਾਂ, ਬਹੁਤ ਮਹਿੰਗਾ ਹੋ ਗਿਆ ਹੁਣ, ਖਰਚਾ ਜ਼ਿਆਦਾ ਪੈਂਦਾ।
ਹੂੰ
ਇੱਕ ਤਾਂ
ਇੱਕ ਘੜਾ, ਇੱਕ ਘੜਾ ਬਾਪੂ ਜੀ ਕਿੰਨੇ ਦਾ ਵੇਚਦੇ ਹੋ ਤੁਸੀਂ?
ਇੱਕ ਘੜਾ ਸਾਡਾ ਹੁਣ ਸੌ ਰੁਪਈਏ ਦਾ ਵਿਕਦਾ ਮਸਾਂ।
ਅੱਛਾ।
ਹੁਣ ਉਹਤੇ ਖਰਚਾ ਦੇਖ ਲਓ ਤੁਸੀਂ, ਪੰਜ ਹਜ਼ਾਰ ਰੁਪਏ ਟਰਾਲੀ, ਚਾਰ ਹਜ਼ਾਰ ਰੁਪਏ ਟਰਾਲੀ ਮਿੱਟੀ ਦੀ ਆਉਂਦੀ ਹੈ।
ਹੂੰ ਇਹ ਜਿਹੜੀ ਚੀਕਣੀ ਮਿੱਟੀ ਕਹਿੰਦੇ ਆ ਜਿਹਨੂੰ,
ਹਾਂ ਜੀ, ਚ ਚੀਕਣੀ ਮਿੱਟੀ ਅਤੇ ਹਾਂ, ਇੱਕ ਟਰਾਲੀ ਚਾਰ ਹਜ਼ਾਰ ਤੋਂ ਘੱਟ ਤਾਂ ਦਿੰਦੇ ਨਹੀਂ ਹੈਗੇ ਜੇ ਲਵੇ ਹੋਵੇ, ਨਹੀਂ ਤਾਂ ਦੂਰੋਂ ਆਉਂਦੀ ਹੈ।
ਪੰਜ ਹਜ਼ਾਰ ਦੀ ਇੱਕ ਟਰਾਲੀ। ਅੱਛਾ। ਤੇ ਪਹਿਲਾਂ ਤਾਂ ਪਰਜਾ ਪਰਿਵਾਰ ਰੇੜਿਆਂ ਤੇ ਪੱਟ ਲਿਆਉਂਦੇ ਸੀ ਜਾ ਕੇ।
ਲਿਆਉਂਦੇ ਸੀ ਖੇਤਾਂ 'ਚੋਂ ਪੱਟ ਲਿਆਉਂਦੇ ਸੀ, ਜਿੱਥੇ ਨਾਲਿਆਂ 'ਚੋਂ ਪੱਟ ਲਿਆਉਂਦੇ, ਨਾਲਿਆਂ 'ਚ ਤਾਂ ਬੰਦ ਕਰਤੀ, ਪੱਟਣ ਨਹੀਂ ਦਿੰਦੀ ਸਰਕਾਰ।
ਹਾਂ। ਅੱਛਾ
ਹੁਣ ਕਿਸੇ ਖੇਤ 'ਚ ਹੈ, ਉੱਥੇ ਮੁੱਲ ਲੈਣੀ ਪੈਂਦੀ ਹੈ,
ਅੱਛਾ।
ਮੁੱਲ ਲੈ ਕੇ ਫਿਰ ਉਹ ਪੱਟਣੀ ਪੈਂਦੀ ਹੈ ਜੀ।
ਇਹ ਬਾਪੂ ਜੀ ਮਿੱਟੀ ਬਾਰੇ ਦੱਸੋ, ਇਹ ਉਹੀ ਮਿੱਟੀ ਹੈ ਜਿਹਦੀਆਂ ਭੱਠਿਆਂ 'ਚ ਇੱਟਾਂ ਬਣਦੀਆਂ ਨੇ?
ਨਾ, ਇਹ ਹੋਰ ਹੈ, ਉਹਦੇ ਤਾਂ ਰੇਤਾ ਵੀ ਮਿਲ ਜਾਂਦਾ, ਇਹ ਰੇਤੇ ਤੋਂ ਬਗੈਰ ਬਣਦੀ ਚੀਕਣੀ ਮਿੱਟੀ।
ਅੱਛਾ। ਹੂੰ ਪਿਓਰ ਚੀਕਣੀ ਮਿੱਟੀ ਵੱਜਦੀ ਹੈ।
ਹਾਂ ਜੀ, ਕਿਉਂ ਜੇ ਚੀਕਣੀ ਹੋਊਗੀ ਤਾਂ ਭਾਂਡਾ ਬਣੂਗਾ, ਨਹੀਂ ਤਾਂ ਭਾਂਡਾ ਫਿਰ ਟੁੱਟ ਜੂਗਾ, ਬਣਦਾ ਨਹੀਂ, ਚੱਕ 'ਤੇ ਨਹੀਂ ਬਣਦਾ।
ਹੂੰ ਅੱਛਾ, ਤੁਸੀਂ ਕਿਹਾ ਨਹੀਂ ਬੱਚਿਆਂ ਨੂੰ ਕਿ ਆਪਣਾ ਪਿਤਾ ਪੁਰਖੀ ਕੰਮ ਆ ਇਹ, ਵੀ ਨਾ ਛੱਡੋ?
ਨਹੀਂ, ਕੰਮ ਤਾਂ ਉਹਨਾਂ ਨੇ ਸਿੱਖਿਆ ਹੈ ਸਾਰਾ, ਸਿਖਾ ਤਾ ਦੀ ਮੈਂ, ਪੜ੍ਹਾਏ ਵੀ ਨੇ, ਸਿਖਾਇਆ ਵੀ ਹੈ ਕੰਮ, ਵੀ ਕੰਮ ਸਿੱਖ ਲਓ, ਕਰੋ ਨਾ ਕਰੋ।
ਹੂੰ ਠੀਕ ਹੈ। ਹਾਂ ਹਾਂ ਹੂੰ
ਹੁਣ ਉਹ ਜਦੋਂ ਉਹਨਾਂ ਨੂੰ ਪਤਾ ਵੀ ਇਹ 'ਚ ਕੁਝ ਫਾਇਦਾ ਨਹੀਂ ਹੈ ਇੰਨਾ, ਬਚਦਾ ਨਹੀਂ।
ਜਾਣੀ ਬਚਦਾ ਨਹੀਂ ਕੁਛ ਹੈ।
ਹੁਣ ਤੁਸੀਂ ਐਂ ਦੱਸੋ, ਪੰਜ ਸੌ ਛੇ ਸੌ ਰੁਪਇਆ ਦਿਹਾੜੀ 'ਤੇ ਜਾਂਦਾ ਬੰਦਾ, ਹੁਣ ਸਾਨੂੰ ਪੰਜ ਛੇ ਸੌ ਬਣਦਾ ਵੀ ਨਹੀਂ ਇਹ 'ਚ
ਹੂੰ ਜੇ ਆਪਾਂ ਬੈਠੇ ਰਹੀਏ ਤਾਂ ਜੇ ਇੱਕ ਜਾਂ ਦੋ ਘੜੇ ਵੀ ਵਿਕੇ ਤਾਂ ਦੋ ਸੌ ਦੀ ਸਾਰੀ ਤੁਹਾਡੀ ਵਿਕਰੀ ਹੋਈ।
ਵਿਕਰੀ। ਫਿਰ ਘੜੇ ਦੇ ਖਰਚਾ ਵੀ ਜ਼ਿਆਦਾ ਆਉਂਦਾ ਜੀ।
ਤੇ ਕਿੰਨਾ ਖਰਚਾ ਆ ਜਾਂਦਾ ਬਾਪੂ ਜੀ ਲਾ ਕੇ?
ਹੁਣ ਤੁਸੀਂ ਲਾ ਲਓ ਉਹਨੂੰ ਇੱਕ ਦਿਹਾੜੀ 'ਚ ਅਸੀਂ ਜੇ ਵੀਹ ਤੌੜੇ ਬਣਾਵਾਂਗੇ
ਹੂੰ ਤੌੜੇ ਜਿਹੇ ਘੜੇ।
ਘੜੇ, ਵੀਹ ਘੜੇ, ਹੁਣ ਤੁਸੀਂ ਲਾ ਲਓ ਜੇ ਕਿਸੇ ਤੋਂ ਬਾਹਰ ਜਿਹੜਾ ਕੋਈ ਸਪੈਸ਼ਲ ਬਣਾਉਂਦਾ ਬਾਹਰ ਫਿਰਦਾ, ਘਰੇ ਨਹੀਂ ਬਣਾਉਂਦਾ, ਉਹ ਪੰਜਾਹ ਰੁਪਈਏ ਦਾ ਜਾਂ ਚਾਲੀ ਰੁਪਏ ਦਾ ਇੱਕ ਬਣਾ ਕੇ ਦਊਗਾ ਕੱਚਾ।
ਹੂੰ ਹੂੰ ਅੱਛਾ।
ਕੱਚਾ ਬਣਾ ਕੇ ਦਊਗਾ, ਫਿਰ ਉਹਦੀ ਮਿੱਟੀ ਗਾਰਾ ਵੀ ਅਸੀਂ ਕਰਨਾ ਪਊਗਾ ਆਪ।
ਹੂੰ
ਉਹ ਨਹੀਂ ਕਰਦਾ, ਉਹਨੂੰ ਤਾਂ ਚੱਕ 'ਤੇ ਬਣਾ ਕੇ ਦੇਣਾ ਬਸ।
ਅੱਛਾ।
ਉਦੋਂ ਬਾਅਦ ਪਕਾਉਣਾ ਵੀ ਅਸੀਂ ਆਪ ਹੈ।
ਹੂੰ ਪਹਿਲਾਂ ਤਾਂ ਤੁਸੀਂ ਚੱਕ ਤੇ ਆਪ ਬਣਾਉਂਦੇ ਹੋਵੋਗੇ?
ਹਾਂ, ਆਪ ਹੀ ਬਣਾਉਂਦੇ ਹਾਂ, ਹੁਣ ਵੀ ਆਪ ਬਣਾਉਂਦੇ ਹਾਂ ਵਿੱਚ।
ਹਾਂ। ਠੀਕ ਹੈ।
ਜੇ ਊਂ ਖਰਚਾ ਪੈਂਦਾ ਜੀ ਇਹ 'ਤੇ, ਦੇਖੋ ਚਾਲੀ ਤੀਹ ਚਾਲੀ ਰੁਪਈਏ ਦਾ ਊਂ ਕੱਚੇ ਦਾ ਬਣ ਬਣ ਗਿਆ, ਮਿੱਟੀ ਦਾ ਅੱਡ ਬਣ ਗਿਆ ਜੀ, ਬਾਲਣ ਦਾ ਅੱਡ ਬਣ ਗਿਆ।
ਠੀਕ ਹੈ। ਹੂੰ
ਹੁਣ ਤੁਸੀਂ ਦੇਖੋ ਢਾਈ ਤਿੰਨ ਰੁਪਈਏ, ਤਿੰਨ ਰੁਪਈਏ ਪਾਥੀ ਦਿੰਦੇ ਨੇ, ਛੇ ਰੁਪਈਏ ਕੁਇੰਟਲ
ਹੂੰ ਅੱਛਾ, ਪਾਥੀ ਵੀ ਮੁੱਲ ਲੈ ਕੇ ਆਉਣੀ ਪੈਂਦੀ ਹੈ ਫਿਰ ਹੈ? ਢਾਈ ਤਿੰਨ ਰੁਪਏ ਦੀ ਇੱਕ ਪਾਥੀ।
ਇੱਕ ਪਾਥੀ, ਸੱਤ ਰੁਪਈਏ ਕੁਇੰਟਲ ਲੱਕੜ ਹੈ ਜੀ, ਸੱਤ ਸੌ ਰੁਪਈਏ।
ਹੂੰ
ਹੁਣ ਬਾਲਣ ਬੂਰ ਜਿਹੜਾ ਬਰੀਕ ਬੂਰ ਹੈ ਲੱਕੜੀ ਦਾ, ਉਹ ਸੱਤ ਸੌ ਰੁਪਈਏ, ਛੇ ਸੌ ਰੁਪਈਏ ਕੁਇੰਟਲ ਦਿੰਦੇ ਨੇ, ਉਹ ਵੀ ਪਾਉਣਾ ਪੈਂਦਾ ਥੱਲੇ ਜੀ।
ਹੂੰ ਹਾਂ, ਉਹ ਵੀ ਪਾਉਣਾ ਪੈਂਦਾ ਵਿੱਚ। ਹਾਂ
ਹੁਣ ਤੁਸੀਂ ਅਸੀਂ ਦੋ ਸੌ ਭਾਂਡਾ ਪਾਉਂਦੇ ਹਾਂ ਅਤੇ ਉਹਦੇ ਵਿੱਚ ਤਿੰਨ ਕੁਇੰਟਲ ਦਾ ਬੂਰ ਪੈ ਗਿਆ,
ਹਾਂ
ਥੱਲੇ ਦੋ ਸੌ ਭਾਂਡੇ 'ਚ ਅਤੇ ਡੇਢ ਦੋ ਕੁਇੰਟਲ ਲੱਕੜ ਪੈ ਗਈ।
ਦੋ ਸੌ ਭਾਂਡੇ 'ਚ ਅੱਛਾ।
ਹੁਣ ਇਹ ਇਹਦਾ ਖਰਚਾ ਦੇਖ ਲਓ, ਦੋ ਸੌ ਭਾਂਡੇ 'ਤੇ ਕਿੰਨਾ ਖਰਚਾ ਪੈ ਗਿਆ।
ਹੂੰ। ਲੋਕ ਇਹ ਸਮਝ ਲੈਂਦੇ ਨੇ ਹਨਾ ਕਿ ਸ਼ਾਇਦ ਉਹ ਚੱਕਲੇ ਤੇ ਐਂ ਜੇ ਕਰਕੇ ਬਣ ਗਿਆ ਜੀ ਭਾਂਡਾ ਹਨਾ।
ਮਿੱਟੀ
ਉਹ ਤੋਂ ਬਾਅਦ ਵੀ ਬਹੁਤ ਵੱਡਾ ਪ੍ਰੋਸੈਸ ਆ ਜਿਹੜਾ ਪਕਾਉਣਾ ਪੈਂਦਾ।
ਪਕਾਉਣ ਇਹ ਲਾਹਣ ਤੋਂ ਪਹਿਲੇ ਜਿੰਨੇ ਤੱਕ ਪੱਕਦਾ ਨਹੀਂ, ਇੰਨੇ ਤੱਕ ਇਹਦੇ ਕਈ ਵੇਲੇ ਹੱਥਾਂ ਵਿੱਚ ਦੀ ਲੰਘਦਾ ਇਹ।
ਹੂੰ।
ਬੰਨੀ ਬਣਾਤੀ, ਸੁਕਾ ਦਾ, ਸਮਾਰ ਲਿਆ, ਧੁੱਪ 'ਚ ਰੱਖਦਾ, ਛਾਂ 'ਚ ਰੱਖਦਾ, ਤਿੜ ਜਾਂਦੇ ਨੇ।
ਹਾਂ। ਹੂੰ। ਹੂੰ।
ਫਿਰ ਇਹ ਇਹਦਾ ਮਿਹਨਤ ਤਾਂ ਬਹੁਤ ਹੈ ਜੀ।
ਆ ਜਿਹੜੀਆਂ, ਚਲੋ ਇਹ ਤਾਂ ਘੜੇ ਦੀ ਸੀ, ਜਿਹੜੀਆਂ ਸਜਾਵਟ ਵਾਲੀਆਂ ਚੀਜ਼ਾਂ ਤੁਸੀਂ ਬਣਾ ਲੈਂਦੇ ਹੋ ਕਿ ਆਪਾਂ ਕੋਈ ਮੂਰਤੀ ਬਣਾ ਲਈ, ਕੋਈ ਕੁੱਤਿਆਂ ਦਾ ਬਣਾ ਲਿਆ ਹਨਾ, ਇਹਨਾਂ ਤੇ ਜ਼ਿਆਦਾ ਮਿਹਨਤ ਹੈ।
ਇਹਨਾਂ ਦੇ ਹੁਣ ਜਵਾਕਾਂ ਨੇ ਬੈਠ ਕੇ ਬਣਾ ਸਕਦੇ ਨੇ, ਘਰੇ ਬੈਠੇ ਸਮਝੋ।
ਹੂੰ।
ਹੁਣ ਇਕੱਲੀ ਮੂਰਤੀ ਨਾਲ ਤਾਂ ਕੋਈ ਟਾਈਮ ਪਾਸ ਨਹੀਂ ਹੁੰਦਾ।
ਹਾਂ।
ਹੁਣ ਇੱਕ ਅੱਧਾ ਕੋਈ ਸ਼ੌਂਕੀਆ ਲੈ ਕੇ ਜਾਂਦਾ ਮੂਰਤੀ ਤਾਂ, ਘੜੇ ਸਮਝੋ ਹਾੜੀ ਵੇਲੇ ਵਿਕਦੇ ਨੇ ਜਾਂ ਜਾਂ ਤਪਲੇ ਤੁਪਲੇ, ਇਹ ਆਈਟਮਾਂ ਕਈ ਚੀਜ਼ਾਂ ਨੇ ਜੀ।
ਹਾਂ। ਹੂੰ। ਅੱਛਾ, ਘੜੇ ਦਾ ਵੀ ਰੂਪ ਥੋੜਾ ਜਿਹਾ ਬਦਲ ਗਿਆ ਹਨਾ, ਹੁਣ ਤੁਸੀਂ ਟੂਟੀ ਲਾਉਣ ਲੱਗ ਗਏ ਥੱਲੇ ਕੱਢਣ ਵਾਸਤੇ ਸੌਖਾ ਪਾਣੀ।
ਹੁਣ ਤਾਂ ਇਹ ਇਹ ਸਿੰਪਲ ਕੈਂਪਰ ਜਿਹਾ ਬਣ ਗਿਆ, ਟੂਟੀ ਘੜੇ ਦੇ ਵੀ ਲੱਗ ਜਾਂਦੀ ਹੈ।
ਹਾਂ। ਕੁਛ ਥੋੜਾ ਜਿਹਾ ਬਾਪੂ ਜੀ ਲੱਗੇ ਮੁੜੇ ਨੇ ਲੋਕ ਵੀ ਘੜੇ 'ਚ ਗਰਮੀਆਂ 'ਚ ਵੀ ਪਾਣੀ ਯਾਰ ਘੜੇ 'ਚ ਹੀ ਪੀਣਾ ਆ ਕਿ ਉਹ ਸਿਹਤ ਲਈ ਠੀਕ ਹੈ।
ਨਹੀਂ, ਘੜੇ ਦਾ ਪਾਣੀ ਸਿਹਤ ਲਈ ਤਾਂ ਹੈ ਹਮੇਸ਼ਾ ਹੀ, ਕਿਸੇ ਡਾਕਟਰ ਤੋਂ ਪੁੱਛ ਲਓ ਜੀ, ਘੜੇ ਦਾ ਪਾਣੀ ਸੁਬਾਹ ਸੁਬਾਹ ਪੀ ਲਓ, ਤੁਹਾਡਾ ਪੇਟ ਸਾਫ਼ ਹੋਊਗਾ।
ਹਾਂ, ਸਵੇਰੇ ਉੱਠ ਕੇ।
ਹਾਂ ਜੀ, ਤੁਸੀਂ ਇੱਕ ਘੜਾ ਕੁੱਜਾ ਲੈ ਜਾਓ, ਇੱਕ
ਹੂੰ। ਹੂੰ।
ਤੀਹ ਦਿਨ ਤੀਹ ਕੁੱਜੇ ਲੈ ਜਾਓ, ਤੁਹਾਡੀ ਪੇਟ ਦੀ ਬਿਮਾਰੀ, ਅੰਦਰ ਦੀ ਬਿਮਾਰੀ ਕੋਈ ਨਹੀਂ ਰਹੂਗੀ।
ਅੱਛਾ, ਤੀਹ ਕੁੱਜੇ ਮਤਲਬ ਡੇਲੀ ਇੱਕ ਨਵੇਂ 'ਚ ਪਾ ਕੇ ਪੀਣਾ।
ਹਾਂ, ਸ਼ਾਮ ਨੂੰ ਭਰ ਕੇ ਰੱਖ ਦਿਓ, ਸਵੇਰੇ ਪੀਓ, ਤੁਹਾਡਾ ਪੇਟ ਸਾਫ਼, ਅੰਦਰ ਦੀ ਗਰਮੈਸ਼ ਗੁਰਮੂਸ ਬਾਈ ਬੂਈ ਸਭ, ਇਹ ਪੱਕੀ ਗਰੰਟੀ ਹੈ ਇਹ।
ਹਾਂ। ਹਾਂ, ਪੱਕੀ ਗੱਲ ਹੈ ਬਾਪੂ, ਕਿਤੇ ਐ ਨਾ ਹੋਣ ਕਿ ਆਪਾਂ ਲੋਕ ਦੇਖੋ ਸੁਣ ਕੇ ਲੋਕਾਂ ਨੇ ਕਰਨਾ ਇਹ।
ਨਹੀਂ ਨਹੀਂ, ਲੋਕ ਨਹੀਂ, ਤੁਸੀਂ ਤੁਸੀਂ ਪਾਣੀ ਪੀ ਕੇ ਦੇਖੋ ਪਹਿਲਾਂ ਤਾਂ ਘੜੇ ਦਾ, ਮਿੱਠਾ ਨਹੀਂ ਹੁੰਦਾ।
ਅੱਛਾ, ਪਾਣੀ ਤਾਂ ਬਹੁਤ ਮਿੱਠਾ ਹੋ ਜਾਂਦਾ। ਹਾਂ,
ਅਤੇ ਤੁਸੀਂ ਕੈਂਪਰ ਦਾ ਵੀ ਪਾਣੀ ਪੀਓ,
ਉਹ ਨਹੀਂ। ਹਾਂ।
ਜਿੰਨਾ ਘੜੇ ਦਾ ਪਾਣੀ ਆ ਦੇਖੋ, ਇਹ ਜੋ ਕੱਢ ਕੇ ਤੇ ਉਹ ਕੈਂਪਰ ਰਿਹਾ,
ਹਾਂ, ਪਲਾਸਟਿਕ ਵਾਲਾ। ਹਾਂ।
ਪੀ ਕੇ ਤੁਸੀਂ ਆਪ ਤਸੱਲੀ ਕਰਕੇ ਦੇਖ ਲਓ, ਫਰਕ ਹੈ ਨਾ, ਨਾਲੇ ਠੰਡਾ ਹੋਊਗਾ।
ਹਾਂ, ਫਰਕ ਹੈ। ਹਾਂ, ਨਹੀਂ ਇਹ ਨੁਸਖਾ ਵਰਤਿਆ ਤੁਸੀਂ ਮਤਲਬ ਇਹ?
ਹਾਂ ਹਾਂ, ਵਰਤਿਆ ਅਸੀਂ ਨਿਰਣੇ ਕਾਲਜ ਕਈ ਮੇਰੀ ਪਾਣੀ ਪੀਤਾ ਹੈ ਤੇ ਕੱਚੇ ਘੜ ਇਹਦਾ
ਹਾਂ। ਹਾਂ, ਜਿਹੜੀ ਡੇਲੀ ਮਤਲਬ ਕੁੱਜਾ ਬਦਲਣਾ ਪਊਗਾ ਤੁਹਾਨੂੰ, ਇਹ ਨਹੀਂ ਵੀ ਇੱਕ ਕੁੱਜਾ ਲੈ ਲਿਆ ਤੇ ਉਹਦੇ 'ਚ ਰੋਜ਼ ਪਾਣੀ ਕੱਢ ਕੇ ਪਾ ਲਿਆ, ਨਵਾਂ ਕੁੱਜਾ।
ਕੁੱਜਾ ਬਦਲ, ਨਵਾਂ ਹੀ ਕੁੱਜੇ 'ਚ ਪੇਟ ਬਿਲਕੁਲ ਅੰਦਰੋਂ ਸਾਫ਼ ਰਹੂਗਾ, ਨਾਲੇ ਕੋਈ ਗਰਮਾਇਸ਼ ਨਹੀਂ ਰਹਿਣੀ, ਬਿਮਾਰੀ ਕੋਈ ਨਹੀਂ ਰਹਿਣੀ ਪੇਟ 'ਚ।
ਅੱਛਾ। ਹੂੰ। ਹੂੰ।
ਹੁਣ ਡਾਕਟਰਾਂ ਲਵੇ ਜਾਂਦੇ ਹਾਂ ਅਸੀਂ, ਤੁਸੀਂ ਖੰਘ ਹੋ ਜੇ ਤਾਂ ਵੀ ਪਾਣੀ ਪੀ ਲੈਂਦੇ ਹਾਂ ਤਾਂ ਵੀ, ਘੜੇ ਦਾ ਪਾਣੀ ਪੀਓ, ਗਰਮੀ ਹੋਵੇ ਸਰਦੀ ਹੋਵੇ, ਨੁਕਸਾਨ ਨਹੀਂ ਕਰਦਾ।
ਹਾਂ। ਠੀਕ ਹੈ। ਹਾਂ। ਹਾਂ। ਹਾਂ, ਠੀਕ ਹੈ।
ਤੇ ਇਹ ਚੀਜ਼ਾਂ ਨੇ। ਤੇ ਇੱਥੇ ਜਿੱਥੇ ਤੁਸੀਂ ਬੈਠੇ ਹੋ, ਇੱਥੇ ਤੁਸੀਂ ਭੱਠੀ ਵੀ ਲਾ ਲੈਂਦੇ ਹੋ? ਮਾੜਾ ਜਿਹਾ ਦਿਖਾਓਗੇ ਭੱਠੀ ਕਿਵੇਂ ਆ, ਦੇਖ ਲੈਣ ਲੋਕ ਥੋੜਾ ਜਿਹਾ। ਅੱਛਾ, ਇਹ ਪਹਿਲਾਂ ਦੱਸ ਦਈਏ ਕਿ ਉਹ ਦੇਖੋ ਚੀਕਣੀ ਮਿੱਟੀ ਹੈ ਜੀ ਸਪੈਸ਼ਲ ਜਿਹੜੀ ਆਉਂਦੀ ਆ, ਤਰਪਾਲ ਦੇ ਥੱਲੇ ਰੱਖੀ ਹੋਈ ਆ ਬਾਪੂ ਦੇ ਵੱਲੋਂ। ਇਹ ਐ ਨਹੀਂ ਹੈ ਵੀ ਜਿਹੜੀ ਮਿੱਟੀ ਚੱਕ ਕੇ ਜਿੱਥੋਂ ਚੱਕ ਲਿਆ ਜੀ ਕਰਿਆ ਉੱਥੋਂ ਬਣਾ ਲਿਆ, ਇਹ ਚੀਕਣੀ ਮਿੱਟੀ ਹੁੰਦੀ ਆ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਇਹ ਇਹ ਵੀ ਇਹ ਇਹ ਵੀ ਮਿੱਟੀ ਆ, ਇਹ ਸ਼ਾਇਦ ਥੋੜੀ ਜਿਹੀ ਗਿੱਲੀ ਹੋ ਸਕਦੀ ਆ। ਸੋ ਇਹ ਦੇਖੋ, ਇਹ ਬਿਲਕੁਲ ਤਿਆਰ ਕੀਤੀ ਹੋਈ ਆ। ਹਾਂ ਬਿਲਕੁਲ, ਇਹ ਇਹ ਚੀਕਣੀ ਮਿੱਟੀ। ਇਹ ਬਾਪੂ ਜੀ ਉਹੀ ਮਿੱਟੀ ਹੈ ਜਿਹਦੋਂ ਸਾਂਝੀ ਲਾ ਲੈਂਦੇ ਆ ਆਪਾਂ ਜਦੋਂ ਦੀਵਾਲੀ ਤੋਂ ਪਹਿਲਾਂ, ਦੁਸਹਿਰੇ ਤੋਂ ਪਹਿਲਾਂ ਲਾਉਂਦੇ ਆ, ਹਨਾ?
ਹਾਂ ਹਾਂ ਹਾਂ,
ਠੀਕ ਹੈ। ਸੋ ਇਹ ਚੀਕਣੀ ਮਿੱਟੀ ਹੈ ਜੀ,
ਇਹਨੂੰ ਜਿੱਥੇ ਮਰਜ਼ੀ ਖੜੀ ਕਰ ਲਓ।
ਉੱਥੇ ਹੀ ਜਾਮ। ਹੂੰ
ਹੁਣ ਜਿਵੇਂ ਆਪਾਂ ਇਹ ਕਹਿ ਦਿੰਦੇ ਹਾਂ ਨਾ, ਹੁਣ ਇਹਨੂੰ ਜਿੰਨੀ ਮਰਜ਼ੀ ਪਤਲੀ ਕਰ ਲਓ, ਉੱਥੇ ਹੀ ਖੜ ਜੂਗੀ।
ਹਾਂ,
ਤੇ ਜੇ ਰੇਤਾ ਹੋਇਆ ਫਿਰ ਇਹ ਢਲ ਜੂਗੀ, ਇੰਨੀ ਲੰਬੀ ਨਹੀਂ ਵੱਧਦੀ।
ਢਲ ਜੂ। ਹੂੰ ਹੂੰ
ਇਹ ਜਿੰਨੀ ਮਰਜ਼ੀ ਪਤਲੀ ਕਰ ਲਓ।
ਜਿਹੜੀ ਇਹ ਤੁਸੀਂ ਰੈਡੀ ਕਰਕੇ ਰੱਖੀ ਇੱਕ ਤਰੀਕੇ ਨਾਲ, ਹਨਾ, ਤਿਆਰ ਕਰਕੇ ਰੱਖੀ ਹੈ। ਠੀਕ ਹੈ, ਇਹ ਤੁਸੀਂ ਬਣਾ ਲੈਂਦੇ ਹੋ। ਤੇ ਫਿਰ ਭੱਠੀ ਦਾ ਕਿਵੇਂ ਆ, ਮਾੜਾ ਜਿਹਾ ਉਹ ਵੀ ਦਿਖਾਓ ਸਾਨੂੰ ਕਿਸ ਤਰੀਕੇ ਨਾਲ ਅੱਗੇ ਚੱਲਦਾ। ਇਸ ਮਿੱਟੀ ਨੂੰ ਲੈ ਕੇ ਤੁਸੀਂ ਮੰਨ ਲਓ ਕੋਈ ਕੱਚਾ ਬਰਤਨ ਬਣਾ ਲਿਆ, ਫਿਰ ਕੱਚੇ ਬਰਤਨ ਨੂੰ ਤੁਸੀਂ ਪਿੱਛੇ ਭੱਠੀ 'ਚ ਲੈ ਕੇ ਜਾਓਗੇ, ਹੈਂ, ਤੇ ਦਿਖਾਇਓ।
ਹਾਂ ਜੀ,
ਕੱਚਾ ਭਾਂਡਾ ਜਦੋਂ ਬਣਾਇਆ ਜਾਂਦਾ ਤੇ ਉਸ ਤੋਂ ਬਾਅਦ ਪਕਾਇਆ ਜਾਂਦਾ ਹੈ ਭੱਠੀ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਭੱਠੀ ਆ ਕਿ ਡੂੰਘਾ ਥਾਂ ਹੈ ਇੱਕ।
ਇਹ ਡੂੰਘਾ ਥਾਂ ਗਲਾਈ ਤੇ ਹੈ।
ਹਾਂ ਹਾਂਜੀ,
ਇਹਦੇ ਚਾਰੇ ਪਾਸੇ ਸਮਝ ਮੋਰੀਆਂ ਛੱਡਦੇ ਹਾਂ, ਇੱਟਾਂ ਦੀ ਬਣਾ ਦਿੰਦੇ ਹਾਂ।
ਠੀਕ ਹੈ।
ਇਹਦੇ ਵਿੱਚ ਬਾਲਣ ਲਾ ਕੇ ਪਾ ਕੇ ਆ ਬੂ
ਵਿੱਚ ਬਾਲਣ ਲਾ ਕੇ ਫਿਰ ਉਹਦੇ ਤੁਸੀਂ ਕੱਚੇ ਭਾਂਡੇ ਰੱਖਦੇ ਹੋ।
ਭਾਂਡੇ ਭਾਂਡੇ ਰੱਖ ਦਿੰਦੇ ਹਾਂ ਜੀ ਸਾਰੇ ਤੇ ਉੱਪਰ ਤੱਕ ਚਿਣ ਦਿੰਦੇ ਹਾਂ।
ਹਾਂਜੀ, ਅੱਛਾ, ਇੰਨਾ ਉੱਚਾ ਹੋ ਜਾਂਦਾ ਇਹ।
ਚਿਣ ਕੇ ਹਾਂ ਜੀ, ਉੱਚਾ ਹੋ ਜਾਂਦਾ ਜੀ।
ਠੀਕ ਹੈ,
ਫਿਰ ਇਹ ਤੋਂ ਬਾਅਦ ਇਹ ਲੱਕੜਾਂ ਹੁੰਦੀਆਂ ਨੇ ਸਾਡੇ ਲਵੇ, ਅੱਗ ਦੇ ਦਿੰਦੇ ਹਾਂ ਇਹਨੂੰ।
ਠੀਕ ਹੈ।
ਅੱਗ ਦੇ ਕੇ ਜਦੋਂ ਭਖ ਗਈ ਅੱਗ, ਫਿਰ ਅਸੀਂ ਲੱਕੜਾਂ ਨਾਲ ਝੋਕਦੇ ਹਾਂ ਜੀ।
ਹੂੰ ਫਿਰ ਉਹ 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 ਫਿਰ ਕਿੰਨਾ ਟਾਈਮ ਬਾਲ ਕੇ ਰੱਖਣੀ ਪੈਂਦੀ ਅੱਗ, ਕਿੰਨੇ ਘੰਟੇ?
ਹਾਂ ਜੀ, ਇਹ ਚਾਰ ਘੰ ਚਾਰ ਘੰਟੇ ਤੋਂ ਕੋਈ ਪੰਜ ਘੰਟੇ ਲੱਗ ਜਾਂਦੇ ਨੇ ਜੀ।
ਚਾਰ ਘੰਟੇ। ਤੇ ਤੇ ਮੰਨ ਲਓ ਜੇ ਤੁਸੀਂ ਸੌ ਭਾਂਡਾ ਪਾਇਆ ਵਿੱਚ, ਸੌ ਘੜਾ ਪਾਇਆ ਆਪਾਂ ਕਰ ਲਈਏ ਭੱਠੀ 'ਚ, ਤੇ ਸੌ ਦਾ ਸੌ ਬਣ ਜਾਂਦਾ, ਬਣ ਕੇ ਤਿਆਰ ਹੋ ਜਾਂਦਾ।
ਹਾਂਜੀ ਹਾਂ, ਸੌ ਦਾ ਸੌ ਪੱਕੂਗਾ ਜੀ ਵਿੱਚ ਇਹਦੇ, ਪੱਕ ਜੂਗਾ ਇਹਦੇ ਵਿੱਚ।
ਹੂੰ ਉਹ 'ਚ ਨਹੀਂ ਨੁਕਸਾਨ ਵੀ ਹੋ ਜਾਂਦਾ ਕੋਈ?
ਹਾਂ, ਨੁਕਸਾਨ ਤਾਂ ਹੋਣਾ ਹੀ ਆ। ਦੇਖੋ ਟੁੱਟੇ ਫੁੱਟੇ ਪਏ ਨੇ ਸਾਰੇ, ਆਹ ਨੁਕਸਾਨ ਹੀ ਆ ਸਾਰਾ।
ਅੱਛਾ, ਮਤਲਬ ਜਿੰਨਾ ਸੌ ਪਰਸੈਂਟ ਤੁਸੀਂ ਪਾਉਂਦੇ ਹੋ ਤਾਂ ਸੌ ਪਰਸੈਂਟ ਤਾਂ ਬਣ ਕੇ ਨਹੀਂ ਨਿਕਲਦਾ, ਉਹ 'ਚੋਂ ਕੁਝ ਟੁੱਟਦੇ ਨੇ,
ਹਾਂ, ਨਹੀਂ ਨਹੀਂ ਨਹੀਂ, ਉਹ ਜੋ ਕੁਛ ਪਰਸੈਂਟ ਟੁੱਟ ਜਾਂਦਾ ਜੀ, ਬੇਕਾਰ ਆ ਜੀ, ਡਿੱਕਰੇ ਬਣ ਜਾਂਦੇ ਨੇ।
ਫਿਰ ਉਹ ਬੇਕਾਰ ਆ ਤੁਹਾਡੇ ਲਈ।
ਆਹ ਦੇਖੋ, ਬੇਕਾਰ
ਇਹ ਵੀ ਇਹ ਵੀ ਫਿਰ ਨੁਕਸਾਨ ਆ ਇਹ। ਅੱਛਾ, ਇਹ ਜਿਹੜੇ ਭਾਂਡੇ ਨੇ ਇਹ ਬੇਕਾਰ ਹੋਏ ਹੋਏ ਨੇ।
ਬੇਕਾਰ, ਹੁਣ ਫੁੱਟੇ ਹੋਏ ਨੂੰ ਕੋਈ ਲੈਂਦਾ ਨਹੀਂ।
ਬਿਲਕੁਲ, ਇਹ ਤੁਹਾਡਾ ਨੁਕਸਾਨ ਹੋ ਗਿਆ ਫਿਰ ਇੱਕ ਵੱਡਾ।
ਹਾਂ ਜੀ, ਆਹ ਸਾਰੇ ਨੁਕਸਾਨ।
ਜੇ ਇਹ ਨਾ ਹੁੰਦੇ ਤਾਂ ਇਹਨਾਂ ਨੂੰ ਵੀ ਤੁਸੀਂ ਅੱਗੇ ਤਿਆਰ ਕਰਕੇ ਵੇਚ ਸਕਦੇ ਸੀ।
ਠੀਕ ਹੈ, ਤੇ ਇ- ਇੱਥੇ ਹੀ ਆਪਾਂ ਗੱਲ ਕਰਦੇ ਹਾਂ ਬਾਪੂ ਜੀ, ਖੜਨ 'ਚ ਕੋਈ ਸਮੱਸਿਆ ਤਾਂ ਨਹੀਂ ਜ਼ਿਆਦਾ?
ਨਾ ਨਾ ਨਾ।
ਦੋ ਕੁ ਮਿੰਟ ਖੜਾਵਾਂਗੇ ਆਪਾਂ। ਤੇ ਹੁਣ ਤਾਂ ਫਿਰ ਗੱਲ ਇਹ ਆ, ਮਨ 'ਚ ਇਹ ਨਹੀਂ ਆਉਂਦਾ ਕਿ ਯਾਰ ਇਹ ਕਲਾ ਸੀ, ਸਾਡੇ ਪਿਤਾ ਪੁਰਖੀ ਚੱਲਦੀ ਆ ਰਹੀ ਸੀ, ਅੱਗੇ ਹੁਣ ਬੱਚੇ ਛੱਡ ਕੇ ਜਾ ਰਹੇ ਨੇ, ਕਲਾ ਮਰ ਨਹੀਂ ਜਾਊਗੀ?
ਨਹੀਂ, ਕਲਾ ਤਾਂ ਉਹ ਤਾਂ ਮਰਦੀ ਜਾ ਰਹੀ ਹੈ ਜੀ, ਇਹ ਬਹੁਤ ਜ਼ਿਆਦਾ ਮਰਦੀ ਜਾ ਰਹੀ ਹੈ। ਹੁਣ ਬਹੁਤ ਘੱਟ ਗਏ ਲੋਕ, ਪਿੰਡਾਂ 'ਚ ਤਾਂ ਕੋਈ ਬਣਾ ਨਹੀਂ ਰਿਹਾ ਜੀ। ਇਹਦਾ ਸ਼ਹਿਰਾਂ 'ਚ ਆ ਜੀ ਜਿਹੜਾ ਕੋਈ ਬਣਾਈ ਜਾਂਦਾ ਮਾੜਾ ਮੋਟਾ, ਕਿਉਂ ਉਹ ਧੱਕੇ ਪੱਲੀ ਕਰੀ ਜਾਂਦਾ ਆਪਦਾ ਵੀ ਚਲੋ ਟਾਈਮ ਪਾਸ ਹੋਈ ਜਾਂਦਾ। ਪਿੰਡਾਂ 'ਚ ਤਾਂ ਹਰ ਇੱਕ ਛੱਡ ਗਿਆ ਜੀ ਕੋਈ ਤਕਰੀਬਨ। ਤੁਸੀਂ ਦੇਖ ਲਓ ਸੰਗਰੂਰ ਦੇ ਆਲੇ ਦੁਆਲੇ ਇੰਨੇ ਪਿੰਡ ਹੋਣਗੇ, ਕੋਈ ਨਹੀਂ ਬਣਾਉਂਦਾ। ਤੇ ਆਪਣੇ ਹਾਂ, ਅਸੀਂ ਆਏ ਆ ਪੁਰਾਣੇ ਬੰਦੇ ਕਰਕੇ ਬਣਾਈ ਜਾਂਦੇ ਨੇ, ਨਵੇਂ ਜਵਾਕ ਤਾਂ ਬਣਾਉਂਦੇ ਨਹੀਂ ਹੈਗੇ।
ਤੁਸੀਂ ਹਜੇ ਵੀ ਹਿੰਮਤ ਰੱਖੀ ਹੋਈ ਹੈ ਵੀ ਚਲੋ। ਹਾਂ। ਅੱਛਾ, ਜਿਹੜੇ ਤੁਹਾਡੇ ਅੱਗੇ ਅ, ਪੁੱਤਰਾਂ ਦੇ ਜਾਂ ਧੀਆਂ ਦੇ ਅੱਗੇ ਬੱਚੇ ਹੋਣੇ, ਛੋਟੇ ਹੋਣੇ ਆ ਨਾ, ਦਾਦਾ ਜਾਂ ਨਾਨਾ ਤੁਸੀਂ ਹੋਣੇ ਹੀ, ਉਹ ਬੱਚੇ ਲੈਂਦੇ ਨੇ ਮਾੜਾ ਮੋਟਾ ਰੁਚੀ ਇੱਧਰਲੇ ਪਾਸੇ, ਦੇਖਦੇ ਕਿ ਨਹੀਂ ਦੇਖਦੇ?
ਹਾਂ ਹਾਂ, ਉਹ ਤਾਂ ਹੱਥ ਵੀ ਨਹੀਂ ਲਾਉਂਦੇ, ਕਹਿੰਦੇ ਬਾਬਾ ਸਾਥੋਂ ਨਹੀਂ ਚੱਕਿਆ ਜਾਂਦਾ ਇਹ।
ਅੱਛਾ। ਅੱਛਾ।
ਉਰੇ ਆ ਜਾਂਦੇ ਨੇ ਜਦੋਂ ਕਹਿ ਦਿੰਦਾ ਮੈਂ ਕਿਹਾ ਵੀ ਆਹ ਭਾਂਡੇ ਕਰਾ ਦਿਓ ਇੱਧਰ ਉੱਧਰ, ਬਾਬਾ ਇਹ ਕੰਮ ਨਹੀਂ ਹੁੰਦਾ ਸਾਥੋਂ, ਹੋਰ ਕੰਮ ਤੂੰ ਚੀਜ਼ ਮੰਗਾ ਲਾ, ਹੋਰ ਲਿਆ ਦਾਂਗੇ।
ਹਾਂ। ਅੱਛਾ।
ਇਹ ਮਿੱਟੀ 'ਚ ਹੱਥ ਲਿਬੜ ਜਾਂਦੇ ਨੇ ਸਾਡੇ।
ਤੇ ਆਪਾਂ ਜੇ ਆਪਾਂ ਹੂੰ ਤੁਹਾਡੇ ਜੇ ਆਪਾਂ ਦਿਲ ਦੀ ਗੱਲ ਕਰੀਏ, ਕਿਉਂਕਿ ਹੁਣ ਇਸ ਧੰਦੇ 'ਚ ਰਿਹਾ ਤਾਂ ਹੈ ਨਹੀਂ ਕੁਛ, ਹੈ ਨਾ? ਤੇ ਚਲੋ ਤੁਹਾਡੇ ਪੁੱਤਰ ਤਾਂ ਚਲੋ ਮਿਹਨਤ ਮਜ਼ਦੂਰੀ ਕਰ ਰਹੇ ਨੇ, ਜਿਹੜੇ ਅੱਗੇ ਤੁਹਾਡੀ ਨਵੀਂ ਪੀੜ੍ਹੀ ਹੈ, ਜਿਹੜੇ ਛੋਟੇ ਬੱਚੇ ਨੇ ਹੁਣ, ਹਨਾ, ਤੁਹਾਡੇ ਅ, ਦੋਹਤੇ ਨੇ ਜਾਂ ਪੋਤੇ ਨੇ, ਤੁਹਾਨੂੰ ਕੀ ਲੱਗਦਾ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਇਸ ਕੰਮ ਵੱਲ ਆਉਣਾ ਚਾਹੀਦਾ ਜਾਂ ਚੰਗੀ ਪੜ੍ਹ ਲਿਖ ਕੇ ਨੌਕਰੀ ਕਰਨੀ ਚਾਹੀਦੀ?
ਉਹ ਤਾਂ ਹੁਣ ਪੜ੍ਹਨਗੇ ਗਾਹਾਂ, ਇਸ ਵੱਲ ਤਾਂ ਮੁਸ਼ਕਲ ਹੈ, ਕਿਉਂ ਪੜ੍ਹਾਈ ਵੱਲ ਧਿਆਨ ਆ ਹੁਣ ਉਹਨਾਂ ਦਾ।
ਹੂੰ।
ਜਵਾਕ ਵੀ ਅਗਲਾ ਕਹਿੰਦਾ ਵੀ ਅਸੀਂ ਤਾਂ ਦੁਖੀ ਹੁੰਦੇ ਹਾਂ, ਜਵਾਕਾਂ ਨੂੰ ਤਾਂ ਪੜ੍ਹਾਓ, ਬਸ ਜਵਾਕਾਂ ਨੂੰ ਉਹ ਪੜ੍ਹਾਉਂਦੇ ਨੇ।
ਹਾਂ। ਜਿਹੜੀ ਤੁਸੀਂ ਵੀ ਚਾਹੁੰਦੇ ਹੋ ਵੀ ਜਿਹੜੇ ਤੁਹਾਡੇ ਅਗਲੀ ਪੀੜ੍ਹੀ ਹੈ ਉਹ ਪੜ੍ਹ ਲਿਖ ਕੇ ਕੋਈ ਅਫਸਰ ਬਣ ਜਾਣ।
ਹਾਂ, ਅਫਸਰ ਬਣ ਜਾਣ ਜਾਂ ਕੋਈ ਆਪਦਾ ਕਾਰੋਬਾਰ ਹੋਰ ਵਧੀਆ ਛੇੜ ਲੈਣ ਪੜ੍ਹ ਕੇ।
ਹੂੰ।
ਅੱਜ ਕੱਲ੍ਹ ਪੜ੍ਹਾਈ ਦਾ ਹੀ ਮੁੱਲ ਹੈ।
ਪਰ ਫਿਰ ਇਹ ਬਾਪੂ ਜੀ, ਇਹ ਵੀ ਇੱਕ ਗਮ ਤਾਂ ਹੈਗਾ ਹੈ ਕਿ ਇੱਥੇ ਤੁਹਾਡੇ ਨਾਲ ਇਹ ਕਲਾ ਇੱਥੇ ਹੀ ਖੜ ਜਾਣੀ ਆ, ਫਿਰ ਅੱਗੇ ਪਰਿਵਾਰ 'ਚ ਜਾਣੀ ਨਹੀਂ ਇਹ ਤਾਂ।
ਆ ਇਹ ਤਾਂ ਹੁਣੇ ਹੁਣੇ ਆ, ਹੁਣ ਤਾਂ ਬਹੁਤ ਛੱਡ ਗਏ ਜੀ, ਬਹੁਤ ਹੁਣ ਛੱਡੀ ਜਾ ਰਹੇ ਨੇ। ਹਾਂ, ਵਿੱਚ ਸਿਖਲਾਈ ਸਰਕਾਰ ਵੱਲੋਂ ਸਹਾਇਤਾ ਮਿਲੇ, ਸਰਕਾਰ ਵੱਲੋਂ ਕੋਈ ਸਹਾਇਤਾ ਤਾਂ ਮਿਲ ਨਹੀਂ ਰਹੀ ਇਸ ਸਾਡੀ ਕੌਮ ਨੂੰ,
ਹੂੰ। ਜੇ ਸਰਕਾਰ ਸਹਾਇਤਾ ਕਰੇ ਫਿਰ ਥੋੜਾ ਜਿਹਾ ਬਚਾਅ ਹੋ ਸਕਦਾ।
ਫਿਰ ਬਚਾਅ ਹੋ ਸਕਦਾ। ਨਾ ਸਰਕਾਰ ਸਬਸਿਡੀ ਦੇਵੇ ਨਾ ਭਾਂਡੇ, ਜਿਵੇਂ ਸਾਡਾ ਨੁਕਸਾਨ ਹੁੰਦਾ। ਹੁਣ ਗੌਰਮੈਂਟ ਨੁਕਸਾਨ ਤਾਂ ਭਰਦੀ ਹੈ ਨਾ ਸਾਡੇ ਬਾਰਿਸ਼ ਦੇ ਵਿੱਚ ਦੀਵਾਲੀ ਵੇਲੇ,
ਜਿਵੇਂ ਕਿਸਾਨਾਂ ਦਾ ਮੁਆਵਜ਼ਾ ਦੇ ਦਿੰਦੇ ਹਨਾ, ਤੁਹਾਨੂੰ ਕੋਈ ਮੁਆਵਜ਼ਾ ਨਹੀਂ।
ਸਾਨੂੰ ਕੋਈ ਮੁਆਵਜ਼ਾ ਨਹੀਂ, ਕੋਈ ਸਬਸਿਡੀ ਨਹੀਂ, ਕੁਛ ਨਹੀਂ ਮਿਲਦਾ ਕੁਮ੍ਹਾਰਾਂ ਨੂੰ ਕਿਤੇ ਵੀ ਨਹੀਂ।
ਇਹ
ਸਾਨੂੰ ਨਾ ਸਾਨੂੰ ਨਹੀਂ, ਪੰਜਾਬ 'ਚ, ਹਰਿਆਣਾ 'ਚ, ਰਾਜਸਥਾਨ 'ਚ, ਹਿੰਦੁਸਤਾਨ 'ਚ ਕੁਮ੍ਹਾਰਾਂ ਨੂੰ ਸਬਸਿਡੀ, ਕੋਈ ਕਰਜ਼ਾ ਮਾਫ ਨਹੀਂ ਹੁੰਦਾ, ਨਾ ਕੋਈ ਆਪ ਦਾ ਲੋਨ ਮਾਫ ਹੋਵੇ, ਕੁਛ ਨਹੀਂ ਹੁੰਦਾ।
ਹੂੰ ਜਿਹੜੀ ਸਰਕਾਰਾਂ ਨੂੰ ਅਪੀਲ ਤਾਂ ਹੈਗੀ ਆ ਤੁਹਾਡੀ ਵੀ ਕਿਆ?
ਸਾਡੀ ਅਪੀਲ ਹੈ ਜੀ ਸਰਕਾਰ ਸਾਡੀ ਸਹਾਇਤਾ ਕਰੇ ਤਾਂ ਇਹ ਕਾਰੋਬਾਰ ਚੱਲਦਾ ਰਹੇ, ਗਾਂਹ ਨੂੰ ਬੰਦ ਨਾ ਹੋਵੇ।
ਆਉਣ ਵਾਲੇ।
ਤੇ ਲੋਕਾਂ ਨੂੰ ਬਾਪੂ ਜੀ ਕੀ ਕਹੋਗੇ ਕਿ ਤੁਸੀਂ ਚਲੋ ਹੁਣ ਵੀ ਹਿੰਮਤ ਰੱਖੀ ਹੋਈ ਹੈ ਬਾਹਠ ਤਰੇਹਠ ਸਾਲ ਦੀ ਉਮਰ 'ਚ, ਹੈ ਨਾ, ਕਿ ਤੁਸੀਂ ਫਿਰ ਵੀ ਬੈਠੇ ਹੋ, ਇਸ ਇਸ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ ਹੋ। ਲੋਕਾਂ ਨੂੰ ਕੀ ਕਹੋਗੇ ਕਿ ਘੱਟੋ ਘੱਟ ਰੁਕ ਕੇ ਜਾਂ ਦੇਖ ਕੇ ਥੋੜਾ ਬਹੁਤਾ ਜੇ ਲੋਕ ਲੈਣਾ ਸ਼ੁਰੂ ਕਰਨ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ?
ਹਾਂ ਜੀ, ਹਾਂ, ਇਸ ਨੂੰ ਧਿਆਨ 'ਚ ਰੱਖਣ ਲੈਣਗੇ ਲੋਕ, ਫਿਰ ਗਾਹਾਂ ਨੂੰ ਪਤਾ ਵੀ ਲੱਗੇ ਲੋਕਾਂ ਨੂੰ ਵੀ ਹਾਂ ਠੀਕ ਆ, ਵੀ ਪਾਣੀ ਪੀਣ ਵਾਸਤੇ ਵੀ ਆ ਵਧੀਆ ਚੀਜ਼ ਆ।
ਹੂੰ
ਸਾਗ ਵਾਸਤੇ ਅੱਗੇ ਪਹਿਲਾਂ ਸਾਗ ਤੌੜੀ 'ਚ ਬਣਦਾ ਸੀਗਾ, ਕਿੰਨਾ ਸਵਾਦ ਬਣਦਾ ਸੀ। ਹੁਣ ਆਹ ਪਤੀਲਿਆਂ 'ਚ ਬਣਾਉਣ ਲੱਗ ਗਏ, ਸਿਲਵਰ ਦੇ ਪਤੀਲੇ ਜਾਂ ਉਹਨਾਂ 'ਚ ਕੋਈ ਟੈਸਟ ਨਹੀਂ ਹੈ ਇੰਨਾ।
ਹਾਂ। ਅੱਛਾ, ਪਹਿਲਾਂ ਉਹ ਮਿੱਟੀ ਦੇ ਭਾਂਡਿਆਂ 'ਚ ਤੌੜੀ 'ਚ ਬਣਦਾ ਸੀ ਸਾਗ, ਹੈ ਨਾ?
ਹਾਂ ਜੀ, ਮਿੱਟੀ ਦੇ ਭਾਂਡੇ 'ਚ ਸਾਗ ਬਣਦਾ ਸੀ। ਆਮ ਲੋਕਾਂ ਨੂੰ ਵੀ ਪਤਾ, ਬੁੜੀਆਂ ਨੂੰ, ਪੁਰਾਣੀਆਂ ਨੂੰ, ਜਿਹੋ ਜਿਹਾ ਉਹ ਸਾਗ ਬਣਦਾ ਤੇ ਉਹੋ ਜਿਹਾ ਹੁਣ ਤਾਂ ਨਹੀਂ ਬਣਦਾ।
ਪਿੱਤਲ, ਸਟੀਲ, ਐਲੂਮੀਨੀਅਮ ਇਹ ਤਾਂ ਸਾਰਾ ਖਤਰਨਾਕ ਹੀ ਹੈ ਜੀ ਚ ਆਪਾਂ ਬਣਾ ਕੇ।
ਇਹ ਜਿਹੜਾ ਪਹਿਲਾਂ ਬਣਦਾ ਹੀ ਨਹੀਂ ਸੀਗਾ, ਵਰਤਦੇ ਹੀ ਨਹੀਂ ਸੀ ਲੋਕ ਪਹਿਲਾਂ ਇਹਨਾਂ ਨੂੰ। ਪਹਿਲਾਂ ਅੱਜ ਤੁਸੀਂ ਕੋਈ ਪੰਜਾਹ ਸਾਲ ਤੋਂ ਜਿਹੜਾ ਉੱਪਰ ਆਇਆ ਬੰਦਾ, ਉਹ ਤੋਂ ਪਤਾ ਕਰਕੇ ਦੇਖੋ ਵੀ ਪਹਿਲਾਂ ਤੁਸੀਂ ਪਿੱਤਲ ਜਾਂ ਇਸ ਨੂੰ ਵਰਤਦੇ ਸੀ।
ਤੌੜੀ ਹਾਰੀ 'ਚ ਤੌੜੀ ਲੱਗੀ ਤਾਂ ਮੈਂ ਵੀ ਦੇਖੀ ਹੈ ਕਿ ਦੁੱਧ ਆਪਾਂ ਰੱਖ ਕੇ ਹਾਂ
ਹਾਂ, ਤੌੜੀ ਹਾਰੀ ਚੁੱਲ੍ਹੇ 'ਤੇ ਵੀ, ਚੁੱਲ੍ਹੇ 'ਤੇ ਵੀ ਇੱਕ ਦਿਨ ਸਾਗ ਬਣਾ ਲਓ, ਤਿੰਨ ਚਾਰ ਦਿਨ ਤੱਕ ਹ ਤੌੜੀ 'ਚੋਂ ਕੱਢ ਕੇ ਤੜਕਾ ਲਾ ਕੇ ਖਾਈ ਜਾਂਦੇ ਸੀ ਲੋਕ।
ਹਾਂ
ਹੈਂ, ਹੁਣ ਤਾਂ ਬਸ ਤਾਜ਼ਾ ਜਿਹਾ ਬਣਾਇਆ, ਭਗੂਨੇ ਉਹ 'ਚ
ਹੁਣ ਤਾਂ ਕੁੱਕਰ 'ਚ ਬਣਾਉਣ ਲੱਗ ਗਏ ਉਹ।
'ਚ ਬਣਾਉਣ ਲੱਗ ਗਏ, ਕੁੱਕਰ ਦੇ ਵਿੱਚ ਮੁੜਕਾ ਵੀ ਵਿੱਚ ਆ ਜਾਂਦਾ, ਵਿੱਚ ਸਾਰਾ ਕੁਛ ਆ ਜਾਂਦਾ।
ਹਾਂ, ਉਹ ਗੱਲ ਨਹੀਂ ਬਣਦੀ।
ਹਾਂ, ਉਹ ਗੱਲ ਤਾਂ ਨਹੀਂ ਬਣਦੀ ਜੀ।
ਜਾਣੀ ਜੇ ਠੀਕ ਰੱਖਣਾ ਬੰਦੇ ਨੇ ਆਪਣੇ ਆਪ ਨੂੰ, ਅੱਜ ਕੱਲ ਆਪਾਂ ਕਹਿੰਦੇ ਕਿ ਨਾ ਪਾਣੀ ਸਹੀ ਹੈ ਨਾ, ਤਾਂ ਇਹ ਚੀਜ਼ਾਂ ਵਾਪਸ ਆਉਣਾ ਚਾਹੀਦਾ ਨਾ। ਮਿੱਟੀ ਦੇ ਭਾਂਡੇ ਜੇ ਲੋਕ ਵਰਤਣੇ ਸ਼ੁਰੂ ਕਰ ਦੇਣ ਤਾਂ ਉਹਨਾਂ ਦੀ
ਹਾਂ ਜੀ, ਹਾਂ, ਲੋਕਾਂ ਦੇ ਗੋਡੇ ਗੋਡੇ ਵੀ ਨਹੀਂ ਖੜ੍ਹਦੇ ਫਿਰ ਲੋਕਾਂ ਦੇ ਲੋਕਾਂ ਦੇ ਗੋਡੇ ਦਾ ਤੁਸੀਂ ਦੇਖੋ ਸਭ ਦੇ ਯੂਰੀਆ ਵਧਿਆ ਪਿਆ, ਅਤੇ ਕੋਈ ਕਹਿੰਦਾ ਮੇਰਾ ਗੋਡਾ ਦੁਖਦਾ, ਕੋਈ ਮੋਢੇ ਦੁਖਦੇ ਨੇ। ਹੁਣ ਤੁਸੀਂ ਪੰਜਾਹ ਸਾਲ ਦੇ ਜਿਹੜੇ ਹੁਣ ਨਵੀਂ ਪੀੜ੍ਹੀ ਹੈ, ਉਹਨਾਂ ਦੇ ਤਕਰੀਬਨ ਗੋਡੇ ਦੁਖਦੇ ਨੇ ਹੁਣ।
ਹੂੰ ਜਿਹੜੀਆਂ ਚੀਜ਼ਾਂ ਦਾ ਫਰਕ।
ਹਾਂ, ਹੁਣ ਮੇਰੀ ਸੱਤਰ ਸਾਲ ਦੇ ਸਮਝੇ, ਛਿਆਹਠ ਸਾਲ ਦੀ ਉਮਰ ਤੋਂ ਲਵੇ ਹੈ। ਮੈਂ ਬੈਠ ਕੇ ਜਿਵੇਂ ਮਰਜ਼ੀ ਕੰਮ ਕਰੀ ਜਾਵਾਂ, ਗੋਡਿਆਂ ਨੂੰ ਕੋਈ ਨਹੀਂ।
ਹੂੰ
ਕਿਉਂ ਆਪਾਂ ਇੱਕ ਤਾਂ ਨਾ ਤਾਂ ਕਦੇ ਅਸੀਂ ਇਹਦਾ ਪਾਣੀ ਪੀਤਾ ਆ ਜਿਹੜਾ ਆਰ ਓ ਦਾ,
ਹੂੰ ਠੀਕ ਹੈ, ਕਦੇ ਨਹੀਂ,
ਨਾ ਇੰਨਾ ਪੀਂਦੇ ਨਹੀਂ, ਤੌੜੇ ਦਾ ਪਾਣੀ ਪੀਂਦੇ ਹਾਂ, ਬਸ ਬੈਠੇ ਰਹਿੰਦੇ ਹਾਂ ਆਰਾਮ ਨਾਲ, ਗੋਡੇ ਭਾਰ ਬੈਠ ਜਾਂਦੇ ਹਾਂ।
ਠੀਕ ਹੈ।
ਇਹ ਵੀ ਨਹੀਂ ਹੈ ਵੀ ਕਿਤੇ ਨਾ ਤੁਰਨਾ ਵੀ ਪੈ ਜਾਂਦਾ, ਪਰ ਉਹ ਥਕਾਵਟ ਨਹੀਂ ਹੈ, ਗੋਡਿਆਂ ਨੂੰ ਕੋਈ ਤਕਲੀਫ ਨਹੀਂ ਹੈ।
ਹੂੰ ਚਲੋ, ਮਿਹਨਤ ਆ ਬਾਪੂ ਜੀ ਤੁਹਾਡੀ, ਜੇ ਲੱਗੇ ਹੋਏ ਹੋ ਸਾਰੀ ਜ਼ਿੰਦਗੀ ਤੁਸੀਂ ਕੀਤਾ ਇਹ।
ਹਾਂ,
ਚਲੋ ਧੰਨਵਾਦ ਤੁਹਾਡਾ, ਸਮਾਂ ਦਿੱਤਾ ਤੁਸੀਂ ਸਾਨੂੰ ਗੱਲਬਾਤ ਕਰਨ ਦੇ ਲਈ।
ਸਾਡੀ ਅਪੀਲ ਕਰੋ ਗੌਰਮੈਂਟ ਵੱਲ, ਹਾਂ, ਵੀ ਸਹਾਇਤਾ ਦੇਵੇ ਪਰਜਾ ਨੂੰ ਜੇ ਕਾਰੋਬਾਰ ਇਹ ਨਹੀਂ।
ਬਿਲਕੁਲ, ਹਾਂ ਬਿਲਕੁਲ ਤੁਹਾਡੀ ਗੱਲ ਇਹ ਹਾਂ
ਆਪਣੇ ਪੰਜਾਬ 'ਚ ਤਾਂ ਤਕਰੀਬਨ ਅੱਧਾ ਵਗ ਗਿਆ ਜੀ ਇਹ ਕੰਮ।
ਨਹੀਂ ਫਿਰ ਖਤਮ ਹੈ।
ਹਾਂ।
ਸੋ ਇਹ ਰਾਏ ਜੀ ਨੇ ਪਰਜਾਪਤ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਅਸੀਂ ਸਾਰੀ ਜ਼ਿੰਦਗੀ ਦੀ ਕਿਤਾਬ ਉਹਨਾਂ ਦੀ ਖੋਲਣ ਦੀ ਕੋਸ਼ਿਸ਼ ਕੀਤੀ ਆ, ਜਿਸ ਤਰੀਕੇ ਨਾਲ ਦੱਸਿਆ ਕਿ ਪਹਿਲਾਂ ਪਿਤਾ ਜੀ ਕਰਦੇ ਸੀ, ਦਾਦਾ ਜੀ ਤੇ ਪੜਦਾਦਾ ਜੀ, ਮਤਲਬ ਪੀੜ੍ਹੀਆਂ ਇਹੀ ਕੰਮ ਕਰਦੀਆਂ ਆ ਰਹੀਆਂ ਸੀ ਭਾਂਡੇ ਬਣਾਉਣ ਦਾ। ਪਰ ਹੁਣ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਹੁਣ ਇਸ ਕੰਮ ਦੇ ਵਿੱਚ ਕਮਾਈ ਬਿਲਕੁਲ ਨਹੀਂ ਹੈ, ਕਿਉਂਕਿ ਖਰੀਦਦਾਰੀ ਬਹੁਤ ਘਟ ਗਈ ਹੈ। ਸੋ ਇਸ ਕਰਕੇ ਰਾਏ ਸਾਹਿਬ ਦੇ ਜਿਹੜੇ ਅੱਗੇ ਬੇਟੇ ਨੇ ਉਹ ਇਸ ਕੰਮ ਤੋਂ ਕਿਨਾਰਾ ਕਰ ਚੁੱਕੇ ਨੇ ਤੇ ਜਿਹੜੇ ਉਹਨਾਂ ਦੀ ਅਗਲੀ ਨਵੀਂ ਜਨਰੇਸ਼ਨ ਹੈ, ਇਹਨਾਂ ਦੇ ਦੋਹਤੇ ਪੋਤੇ ਨੇ, ਉਹ ਤਾਂ ਕਹਿੰਦੇ ਕਿ ਇਸ ਚੀਜ਼ ਵੱਲ ਦੇਖਣਾ ਵੀ ਪਸੰਦ ਨਹੀਂ ਕਰਦੇ। ਪਰ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਜਿਸ ਤਰੀਕੇ ਦੇ ਨਾਲ ਕੋਈ ਕਿਸਾਨ ਜਾਂ ਕੋਈ ਹੋਰ ਅ, ਜਿਹੜਾ ਵਪਾਰੀ ਹੈ, ਜੇ ਉਹਨਾਂ ਦਾ ਕੋਈ ਸਮਾਨ ਹੈ ਜਾਂ ਫਸਲ ਖਰਾਬ ਹੁੰਦੀ ਹੈ, ਮੁਆਵਜ਼ਾ ਮਿਲਦਾ, ਤਾਂ ਫਿਰ ਪਰਜਾਪਤ ਜਿਹੜੇ ਅ, ਹੈਗੇ ਨੇ, ਹੁਣ ਵੀ ਜਿਹਦੇ ਲੱਗੇ ਹੋਏ ਨੇ, ਆਪਣੀ ਕਲਾ ਨੂੰ ਜਿਉਂਦਾ ਰੱਖ ਰਹੇ ਨੇ, ਉਹਨਾਂ ਦੇ ਲਈ ਵੀ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਕਿ ਜਦੋਂ ਉਹਨਾਂ ਦਾ ਸਮਾਨ ਖਰਾਬ ਹੁੰਦਾ ਤਾਂ। ਸੋ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਮਿੱਟੀ ਦੇ ਭਾਂਡਿਆਂ ਵੱਲ ਸਾਨੂੰ ਵਾਪਸ ਆਉਣਾ ਪਊਗਾ। ਅਸੀਂ ਸਟੀਲ ਵੀ ਵਰਤ ਕੇ ਦੇਖ ਲਿਆ, ਅਸੀਂ ਪਿੱਤਲ ਵੀ ਵਰਤ ਕੇ ਦੇਖ ਲਿਆ, ਐਲੂਮੀਨੀਅਮ ਵੀ ਵਰਤ ਕੇ ਦੇਖ ਲਿਆ, ਹੋਰ ਵੀ ਚੀਜ਼ਾਂ ਅਸੀਂ ਵਰਤ ਕੇ ਦੇਖ ਚੁੱਕਦੇ ਹਾਂ, ਪਰ ਜਿਹੜੀ ਗੱਲ ਅਸਲ ਮਿੱਟੀ ਦੇ ਭਾਂਡੇ ਦੇ ਵਿੱਚ ਹੈ, ਚਾਹੇ ਉਹ ਪਾਣੀ ਪੀਣਾ ਹੋਵੇ ਜਾਂ ਫਿਰ ਅ, ਸਬਜ਼ੀ ਬਣਾਉਣੀ ਹੋਵੇ ਜਾਂ ਫਿਰ ਅ, ਦੁੱਧ ਕਾੜਨਾ ਹੋਵੇ, ਮਿੱਟੀ ਦੇ ਭਾਂਡੇ ਦੇ ਵਿੱਚ ਪੱਕਿਆ ਖਾਣਾ ਹਮੇਸ਼ਾ ਹੀ ਸਰੀਰ ਦੇ ਲਈ ਤੰਦਰੁਸਤੀ ਦਿੰਦਾ ਹੈ, ਕਿਉਂਕਿ ਉਹ ਕੁਦਰਤੀ ਰੂਪ ਦੇ ਨਾਲ ਪੱਕਿਆ ਹੁੰਦਾ ਮਿੱਟੀ ਦੇ ਭਾਂਡੇ 'ਚ। ਸੋ ਵਾਪਸ ਇੱਧਰ ਆਉਣਾ ਪਏਗਾ ਤੇ ਸਰਕਾਰਾਂ ਨੂੰ ਇੱਕ ਵਾਰ ਫਿਰ ਤੋਂ ਅਪੀਲ ਹੈ ਕਿ ਰਾਏ ਸਾਹਿਬ ਵਰਗੇ ਜਿਹੜੇ ਹੋਰ ਪਰਜਾਪਤ ਅ, ਹੈਗੇ ਨੇ, ਜਿਹੜੇ ਹਲੇ ਵੀ ਇਸ ਮਿੱਟੀ ਦੇ ਭਾਂਡਿਆਂ ਦੀ ਕਲਾ ਨੂੰ ਜਿਉਂਦਾ ਰੱਖ ਰਹੇ ਨੇ, ਉਹਨਾਂ ਦਾ ਖਿਆਲ ਸਰਕਾਰ ਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰਾਓ ਬਰਿੰਦਰ ਸਿੰਘ, on air, ਸੰਗਰੂਰ।